ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਮੀਜ਼ ਦੇ ਚਾਕਾਂ ਤੇ ਤੇ ਕਮੀਜ਼ ਦੀਆਂ ਬਾਹਾਂ ਤੇ ਗੁੰਮ ਲੈਸ ਲਾਉਣ ਦਾ ਤਰੀਕਾ ਦੱਸਾਂਗੇ ਵੀ ਕਿੱਦਾਂ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਲੈਸ ਲਗਾ ਸਕਦੇ ਹਾਂ। ਆ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਲੈਸ ਧਰ ਕੇ ਕੱਪੜੇ ਨੂੰ ਫੋਲਡ ਕਰ ਲੈਣਾਗਾ। ਕੱਪੜੇ ਨੂੰ ਫੋਲਡ ਕਰਕੇ ਇਸ ਤਰ੍ਹਾਂ ਜਿਸ ਦੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਆ। ਬਹੁਤ ਹੀ ਹੌਲੀ ਫੋਲਡ ਕਰਨਾ ਗਾ, ਧਿਆਨ ਦੇ ਨਾਲ, ਲੈਸ ਨਾ ਤਾਂ ਜ਼ਿਆਦਾ ਬਾਹਰ ਰਹੇ ਨਾ ਹੀ ਘੱਟ। ਇਸ ਤਰ੍ਹਾਂ ਜੀ ਹੌਲੀ ਹੌਲੀ ਆਪਾਂ ਸਿਲਾਈ ਲਗਾ ਲੈਣੀ ਹੈਗੀ। ਤੁਸੀਂ ਦੇਖ ਸਕਦੇ ਹੋ ਜੀ, ਬਸ ਜਿੰਨੀ ਆਪਾਂ ਨੂੰ ਜ਼ਰੂਰਤ ਆ ਉਨੀ ਹੀ ਲੈਸ ਬਾਹਰ ਆ ਗਈ। ਇਸ ਤਰ੍ਹਾਂ ਜੀ ਆਪਾਂ ਹੌਲੀ ਹੌਲੀ ਕੱਪੜੇ ਨੂੰ ਫੋਲਡ ਕਰੀ ਜਾਣਾਗਾ ਤੇ ਲੈਸ ਲਗਾ ਲੈਣੀ ਹੈਗੀ। ਇਹ ਆਪਾਂ ਬਾਂਹ ਤੇ ਲੈਸ ਲਗਾ ਰਹੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬਾਂਹ ਤੇ ਲੈਸ ਲਗਾਉਣੀ ਦੱਸਾਂਗੇ ਵੀ ਬਾਂਹ ਤੇ ਲੈਸ ਕਿਸ ਤਰ੍ਹਾਂ ਲਗਾਉਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਹੈ। ਲੈਸ ਆਪਾਂ ਉਨੀ ਹੀ ਯੂਜ਼ ਕੀਤੀ ਹੈ ਜਿੰਨੇ ਆਪਾਂ ਬਾਂਹ ਦੀ ਮੂਹਰੀ ਰੱਖਣੀ ਹੈਗੀ। ਅੱਗਿਓਂ ਜਿੰਨੀ ਰੱਖਣੀ ਹੈਗੀ ਉਨੀ ਆਪਾਂ ਲੈਸ ਲਗਾਈ ਹੈਗੀ। ਆਪਾਂ ਬਾਂਹ ਦੇ ਸਿਰੇ ਤੱਕ ਕੱਪੜੇ ਤੱਕ ਲੈਸ ਨਹੀਂ ਯੂਜ਼ ਕੀਤੀ ਹੈਗੀ। ਇਸ ਤਰ੍ਹਾਂ ਜੀ ਸਿਲਾਈ ਲਗਾ ਕੇ ਆਪਾਂ ਜਿਹੜਾ ਐਕਸਟਰਾ ਧਾਗਾ ਉਸ ਦੀ ਕਟਿੰਗ ਕਰ ਦੇਣੀ ਆ। ਤੇ ਹੁਣ ਆਪਾਂ ਇਸ ਨੂੰ ਤੁਹਾਨੂੰ ਸਿੱਧਾ ਕਰਕੇ ਦਿਖਾਉਣੇ ਆ ਵੀ ਲੈਸ ਬਾਹਰ ਨੂੰ ਕਿੱਦਾਂ ਦਿਖੂਗੀ। ਇਸ ਤਰ੍ਹਾਂ ਜੀ ਆਪਾਂ ਨੂੰ ਲੈਸ ਬਾਹਰਲੇ ਪਾਸੇ ਨੂੰ ਦਿਖਣ ਲੱਗ ਜੂਗੀ। ਇਸ ਤਰ੍ਹਾਂ ਜੀ ਆਪਾਂ ਬਾਂਹ ਤੇ ਗੁੰਮ ਲੈਸ ਲਗਾ ਸਕਦੇ ਹਾਂਗੇ। ਐਸੇ ਤਰ੍ਹਾਂ ਹੀ ਆਪਾਂ ਜੀ ਦੂਸਰੀ ਬਾਂਹ ਤੇ ਲੈਸ ਲਗਾ ਲੈਣੀ ਹੈਗੀ। ਐਸੇ ਤਰ੍ਹਾਂ ਹੀ ਕੱਪੜੇ ਨੂੰ ਫੋਲਡ ਕਰਕੇ ਤੁਸੀਂ ਚਾਹੋ ਤਾਂ ਅੱਗੇੋਂ ਥੋੜ੍ਹੀ ਜਿਹੀ ਲੇਡ ਸਿਲਾਈ ਦੇ ਨਾਲ ਮੋੜ ਸਕਦੇ ਹੋ ਤਾਂ ਕਿ ਤੁਹਾਨੂੰ ਲੈਸ ਲਗਾਉਣ ਵਿੱਚ ਆਸਾਨੀ ਰਹੇ। ਜਿਹੜੀ ਆਪਾਂ ਵਿੱਚ ਨੂੰ ਫੋਲਡ ਕਰਦੇ ਹਾਂ, ਚਾਹੇ ਤਾਂ ਤੁਸੀਂ ਪ੍ਰੈਸ ਦੀ ਹੈਲਪ ਦੇ ਨਾਲ ਵੀ ਇਸ 'ਤੇ ਕਰੀਜ਼ ਕਰ ਸਕਦੇ ਹੋਗੇ, ਕਰੀਜ਼ ਬਣਾ ਕੇ ਲੈਸ ਲਗਾ ਸਕਦੇ ਹੋ। ਜੇ ਤੁਸੀਂ ਇਸ ਤਰ੍ਹਾਂ ਲਗਾ ਸਕਦੇ ਹੋ ਤਾਂ ਉਹ ਵੀ ਠੀਕ ਆ, ਪਰ ਜੇ ਤੁਹਾਨੂੰ ਇਸ ਤਰ੍ਹਾਂ ਔਖੀ ਲੱਗਦੀ ਹੈ ਤਾਂ ਤੁਸੀਂ ਪ੍ਰੈਸ ਦੀ ਹੈਲਪ ਦੇ ਨਾਲ ਵੀ ਇਸ ਉੱਪਰ ਪ੍ਰੈਸ ਕਰਕੇ ਕਰੀਜ਼ ਬਣਾ ਕੇ ਫਿਰ ਲੈਸ ਲਗਾ ਸਕਦੇ ਹੋ। ਉਸ ਦੇ ਨਾਲ ਕੀ ਹੁੰਦਾ ਵੀ ਲੈਸ ਲਗਾਉਣ ਵਿੱਚ ਆਸਾਨੀ ਹੋ ਜਾਂਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਹੌਲੀ ਹੌਲੀ ਕੱਪੜਾ ਫੋਲਡ ਕਰੀ ਜਾਣਾਗਾ ਤੇ ਸਿਲਾਈ ਲਗਾਈ ਜਾਣੀ ਹੈਗੀ। ਇਹ ਜ਼ਰੂਰ ਧਿਆਨ ਰੱਖਣਾ ਵੀ ਲੈਸ ਨਾ ਤਾਂ ਜ਼ਿਆਦਾ ਬਾਹਰ ਹੋਵੇ ਨਾ ਹੀ ਘੱਟ, ਬਿਲਕੁਲ ਸਹੀ ਜਿੰਨੀ ਕੁ ਆਪਾਂ ਨੂੰ ਚਾਹੀਦੀ ਉਨੀ ਕੁ ਲੈਸ ਆਪਾਂ ਬਾਹਰ ਰੱਖਣੀ ਹੈਗੀ। ਇਸ ਤਰ੍ਹਾਂ ਜੀ ਆਪਣੀਆਂ ਦੋਵਾਂ ਬਾਹਾਂ ਤੇ ਲੈਸ ਲੱਗ ਚੁੱਕੀ ਹੈਗੀ। ਤੁਸੀਂ ਦੇਖ ਸਕਦੇ ਹੋ ਆਪਾਂ ਦੋਵੇਂ ਬਾਹਾਂ ਤੇ ਲੈਸ ਲਗਾ ਲਈ। ਹੁਣ ਐਕਸਟਰਾ ਧਾਗੇ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਸ ਤਰ੍ਹਾਂ ਜੀ ਦੋਵੇਂ ਬਾਹਾਂ ਤੇ ਲੈਸ ਲੱਗ ਗਈ ਆਪਣੇ।
ਆ ਦੇਖੋ ਜੀ, ਹੁਣ ਆਪਾਂ ਇਸ ਨੂੰ ਸਿੱਧਾ ਕਰਕੇ ਦਿਖਾਵਾਂਗੇ। ਇਸ ਤਰ੍ਹਾਂ ਜਿੰਨੀ ਕੁ ਲੈਸ ਆਪਾਂ ਨੂੰ ਚਾਹੀਦੀ ਸੀ, ਆਪਾਂ ਸਿਰਫ ਉਨੀ ਕੁ ਬਾਹਰ ਰੱਖੀ। ਹੁਣ ਆਪਾਂ ਲਾਵਾਂਗੇ ਜੀ ਕਮੀਜ਼ ਦੇ ਚਾਕਾਂ ਤੇ। ਜੇ ਤੁਸੀਂ ਧਿਆਨ ਨਾਲ ਦੇਖੋਗੇ, ਜਿਸਨੇ ਕਦੇ ਵੀ ਨਹੀਂ ਲਾਈ ਹੈਗੀ, ਉਹ ਵੀ ਮਤਲਬ ਕਿ ਲੈਸ ਇਸ ਤਰ੍ਹਾਂ ਆਸਾਨੀ ਦੇ ਨਾਲ ਲਾ ਸਕਦਾ ਗਾ। ਇਸ ਤਰ੍ਹਾਂ ਜੀ ਇੱਧਰਲੀ ਸਾਈਡ ਨੂੰ ਆਪਾਂ ਲੈਸ ਰੱਖਣੀ ਹੈਗੀ, ਜਿੱਧਰ ਨੂੰ ਕਮੀਜ਼ ਤੇ ਸਿਲਾਈ ਲੱਗੀ ਹੋਈ ਹੈ ਚਾਕ ਨੇ, ਉਧਰਲੇ ਪਾਸੇ ਨੂੰ ਆਪਾਂ ਲੈਸ ਰੱਖ ਲੈਣੀ ਹੈਗੀ ਤੇ ਉਸ ਉੱਪਰ ਇੱਦਾਂ ਚਾਕ ਨੂੰ ਫੋਲਡ ਕਰਕੇ ਸਿਲਾਈ ਲਗਾ ਲੈਣੀ ਹੈਗੀ। ਆਪਾਂ ਕੱਪੜਾ ਵਿੱਚ ਨੂੰ ਉਨਾ ਹੀ ਰੱਖਣਾ ਗਾ ਜਿੰਨਾ ਕੁ ਆਪਾਂ ਨੂੰ ਚਾਹੀਦਾ, ਜ਼ਿਆਦਾ ਕੱਪੜਾ ਨਹੀਂ ਫੋਲਡ ਕਰਨਾ, ਨਹੀਂ ਚਾਕ ਬਹੁਤ ਹੀ ਮੋਟੇ ਹੋ ਜਾਂਦੇ ਨੇ ਅਤੇ ਉਹ ਵੈਸੇ ਵੀ ਪ੍ਰੈਸ ਕਰਨ ਵਿੱਚ ਪ੍ਰੋਬਲਮ ਆਉਂਦੀ ਹੈਗੀ। ਜਿੰਨੇ ਕੁ ਕੱਪੜੇ ਦੀ ਆਪਾਂ ਨੂੰ ਜ਼ਰੂਰਤ ਆ, ਆਪਾਂ ਵਿੱਚ ਉਨਾ ਕੱਪੜਾ ਹੀ ਦੇਣਾ ਗਾ। ਇਸ ਤਰ੍ਹਾਂ ਜੀ ਲੈਸ ਰੱਖ ਲੈਣੀ ਹੈ। ਇੱਦਾਂ ਤੁਸੀਂ ਚਾਹੋ ਤਾਂ ਆਪਣੀ ਵੀ ਵਿੰਗਾ ਟੇਢੇ ਨਾ ਹੋਵੇ ਲੈਸ, ਤੁਸੀਂ ਚਾਕ ਦੀ ਹੈਲਪ ਦੇ ਨਾਲ ਇਸ ਉੱਪਰ ਲਾਈਨ ਵੀ ਲਗਾ ਸਕਦੇ ਹੋਗੇ, ਜਾਂ ਫਿਰ ਸਭ ਤੋਂ ਵਧੀਆ ਤਰੀਕਾ ਜੀ ਤੁਸੀਂ ਪ੍ਰੈਸ ਕਰ ਲਓ। ਪ੍ਰੈਸ ਦੇ ਨਾਲ ਜਿੰਨੇ ਕੁ ਆਪਾਂ ਨੂੰ ਚਾਕ ਚਾਹੀਦੇ ਨੇ ਉਸ ਤਰ੍ਹਾਂ ਫੋਲਡ ਕਰ ਲਓ। ਫੋਲਡ ਕਰਨ ਤੋਂ ਬਾਅਦ ਆਪਾਂ ਲੈਸ ਵਿੱਚ ਰੱਖ ਕੇ ਇਸ ਦੇ ਉੱਪਰ ਸਿਲਾਈ ਲਗਾ ਸਕਦੇ ਆਂਗੇ। ਐਸੇ ਤਰ੍ਹਾਂ ਹੀ ਜੀ ਪਾਈਪਿੰਗ ਲੱਗ ਜਾਂਦੀ ਹੈ, ਜਿਸ ਤਰ੍ਹਾਂ ਆਪਾਂ ਲੈਸ ਲਗਾਉਣ ਖਾਤਰ ਟ੍ਰਿਕ ਯੂਜ਼ ਕੀਤੀ ਹੈਗੀ। ਜੇ ਆਪਾਂ ਪਾਈਪਿੰਗ ਲਗਾਉਣੀ ਹੋਵੇ, ਉਹ ਵੀ ਆਪਾਂ ਐਸੇ ਤਰ੍ਹਾਂ ਹੀ ਧਰ ਕੇ ਲਗਾਉਣੀ ਹੈਗੀ। ਗੁੰਮ ਲੈਸ ਲਗਾਉਣ ਟਾਈਮ ਜੀ ਜ਼ਿਆਦਾ ਕਾਹਲੀ ਨਹੀਂ ਕਰਨੀ, ਹੌਲੀ ਹੌਲੀ ਲੈਸ ਲਗਾਉਣੀ ਹੈਗੀ, ਕਿਉਂਕਿ ਜੇ ਕਈ ਵਾਰੀ ਬਾਹਰ ਅੰਦਰ ਜ਼ਿਆਦਾ ਦਿਖੂਗੀ ਤਾਂ ਉਹ ਬੁਰੀ ਲੱਗੂਗੀ। ਬਿਲਕੁਲ ਸਹੀ ਹੋਈ ਦਿਖਣੀ ਚਾਹੀਦੀ ਹੈਗੀ। ਜਿੰਨੀ ਆਪਾਂ ਸ਼ੁਰੂ ਤੋਂ ਬਾਹਰ ਰੱਖਣੀ, ਉਨੀ ਆਪਾਂ ਐਂਡ ਤੱਕ ਲੈਸ ਬਾਹਰ ਰੱਖਣੀ ਹੈਗੀ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇੱਕ ਚਾਕ ਤੇ ਲੈਸ ਲਗਾ ਲਈ ਆ। ਜਿੱਥੇ ਹੁਣ ਆਪਣੀ ਸਿਲਾਈ ਮਤਲਬ ਬੰਦ ਹੋਊਗੀ, ਇੱਥੇ ਆਪਾਂ ਜ਼ਰੂਰ ਡਬਲ ਸਿਲਾਈ ਕਰਨੀ ਆ, ਤਾਂ ਕਿ ਕਈ ਵਾਰੀ ਸਿਲਾਈ ਉੱਧੜ ਜਾਂਦੀ ਹੈਗੀ ਤਾਂ ਲੈਸ ਵੀ ਬਾਹਰ ਨੂੰ ਦਿਖਣ ਲੱਗ ਜਾਂਦੀ ਹੈ। ਇੱਥੇ ਸਿਲਾਈ ਆਪਾਂ ਜ਼ਰੂਰ ਡਬਲ ਕਰ ਲੈਣੀ ਹੈਗੀ। ਹੁਣ ਆਪਾਂ ਐਕਸਟਰਾ ਧਾਗੇ ਦੀ ਕਟਿੰਗ ਕਰ ਲੈਣੀ ਹੈਗੀ। ਆ ਤੁਹਾਨੂੰ ਸਿੱਧਾ ਕਰਕੇ ਦਿਖਾਉਣੇ ਆ ਚਾਕ। ਇਸ ਤਰ੍ਹਾਂ ਜੀ ਆਪਣੀ ਲੈਸ ਲੱਗ ਚੁੱਕੀ ਹੈ ਇੱਕ ਚਾਕ ਤੇ। ਹੁਣ ਆਪਾਂ ਦੂਸਰੇ ਚਾਕ ਤੇ ਲੈਸ ਲਾਵਾਂਗੇ ਜੀ। ਬਹੁਤ ਹੀ ਸੋਹਣੀ ਤੇ ਸਫਾਈ ਦੇ ਨਾਲ ਲੈਸ ਲੱਗੀ ਹੈ। ਇਸ ਤਰ੍ਹਾਂ ਜੀ ਪਿਛਲੇ ਪਾਸਿਓਂ ਦਿਖੂਗਾ, ਇਸ ਤਰ੍ਹਾਂ ਜੀ ਸਿੱਧੇ ਪਾਸਿਓਂ ਲੈਸ ਦਿਖੀ। ਹੁਣ ਆਪਾਂ ਜੀ ਦੂਸਰੇ ਪਾਸੇ ਲੈਸ ਲਗਾਉਣੀ ਹੈ। ਇੱਧਰਲੀ ਸਾਈਡ ਤੇ ਜਦੋਂ ਆਪਾਂ ਲੈਸ ਲਗਾਉਣੀ ਆ ਤਾਂ ਨੀਚੇ ਤੋਂ ਲਗਾਉਣੀ ਸ਼ੁਰੂ ਹੋਊਗੀ। ਇੱਕ ਚੌਕ ਤੇ ਜੀ ਉੱਪਰ ਤੇ ਉੱਪਰੋਂ ਹੁੰਦੀ ਹੈਗੀ ਲਾਉਣੇ ਆ ਜਦੋਂ, ਉੱਪਰੋਂ ਸ਼ੁਰੂ ਕਰਨੀ ਪੈਂਦੀ ਆ, ਤੇ ਇੱਕ ਚਾਕ ਤੇ ਆਪਾਂ ਨੂੰ ਨੀਚੇ ਤੋਂ ਸ਼ੁਰੂ ਕਰਨੀ ਪੈਂਦੀ ਹੈਗੀ।
ਐਸੇ ਤਰ੍ਹਾਂ ਹੀ ਜੀ ਆਪਾਂ ਆਹ ਵਾਲੇ ਚਾਕ ਤੇ ਲੈਸ ਲਗਾ ਲੈਣੀ ਹੈਗੀ। ਚਾਕ ਨੂੰ ਫੋਲਡ ਕਰ ਲੈਣਾ ਗਾ। ਚਾਕ ਨੂੰ ਫੋਲਡ ਕਰਕੇ ਇਸ ਤਰ੍ਹਾਂ ਜੀ ਸਿਲਾਈ ਲਗਾਈ ਜਾਣੀ ਹੈਗੀ। ਆਪਾਂ ਲੈਸ ਨੂੰ ਵਿੱਚ ਰੱਖ ਕੇ ਕਮੀਜ਼ ਦੇ ਚਾਕ ਨੂੰ ਫੋਲਡ ਕਰਕੇ ਆਪਾਂ ਲੈਸ ਲਗਾਈ ਜਾਣੀ ਹੈ। ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਕਮੀਜ਼ ਦੇ ਚਾਕਾਂ ਤੇ ਲੈਸ ਲੱਗ ਚੁੱਕੀ ਹੈਗੀ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਸਬਸਕ੍ਰਾਈਬ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਪਲੀਜ਼ ਚੈਨਲ ਨੂੰ ਕਰ ਲਓ subscribe, like, comment and subscribe.